ਅਮ੍ਰਿਤਪਾਲ ਨੇ ਖਡੂਰ ਸਾਹਿਬ ਦੀ ਸੀਟ ਵਾਸਤੇ ਆਪਣੇ ਪੇਪਰ ਭਰ ਦਿੱਤੇ ਨੇ ਆਫੀਸ਼ੀਅਲੀ ਜੇਲ੍ਹ ਦੇ ਵਿੱਚੋਂ ਹੀ। ਜਿਹੜੀ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਹੈ, ਉੱਤੇ ਸਾਰੀ ਡਿਟੇਲ ਤੁਹਾਨੂੰ ਦਿਖ ਪੈਣੀ ਆ। ਜਿਹੜੇ ਇਹਨਾਂ ਦੇ ਵਕੀਲ ਸੀ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਕਿ ਇਹਨਾਂ ਨੂੰ ਰਿਹਾਈ ਦਿੱਤੀ ਜਾਵੇ 7 ਦਿਨਾਂ ਵਾਸਤੇ ਤਾਂ ਕਿ ਆਪ ਪੇਪਰ ਭਰ ਸਕਣ, ਤੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹਨਾਂ ਜਵਾਬ ਇਹ ਦਿੱਤਾ ਕਿ ਅਸੀਂ ਸਾਰਾ ਕੁਝ ਜੇਲ੍ਹ ਦੇ ਵਿੱਚ ਹੀ ਮੁਹੱਈਆ ਕਰਵਾਵਾਂਗੇ। ਤੇ ਜਿਸ ਤੋਂ ਬਾਅਦ ਕਿ ਕੋਰਟ ਨੇ ਉਹ ਜਿਹੜੀ ਅਰਜ਼ੀ ਪਾਈ ਸੀ ਉਹ ਖਾਰਜ ਕਰਤੀ ਹੈ। ਤੇ ਹੁਣ ਜਿਹੜਾ ਅਸਾਮ ਦੀ ਜੇਲ੍ਹ ਦਾ ਨਾ ਸੁਪਰਇੰਟੈਂਡੈਂਟ ਹੈ, ਉਹਨੇ ਸਾਰਾ ਪੇਪਰ ਵਰਕ ਕਰਵਾਇਆ, ਉਹ ਤੋਂ ਹੀ ਫੋਟੋ ਖਿੱਚੀ ਆ, ਬੈਂਕ ਖੁਲਵਾਇਆ, ਖਾਤਾ ਖੁਲਵਾਇਆ।
ਵਕੀਲ ਵੱਲੋਂ ਮੰਗੀ ਗਈ ਪੈਰੋਲ ਨੂੰ ਨਾਮਨਜ਼ੂਰੀ ਦਿੱਤੀ ਗਈ, ਪਰ ਜੇਲ੍ਹ ਤੋਂ ਹੀ ਨਾਮਜ਼ਦਗੀ ਦਾਖਲ bhagwant Mann ਨੂੰ ਮਨਜ਼ੂਰ।
ਜਿਹੜੇ ਵਕੀਲ ਨੇ ਉਹਨਾਂ BBC ਦੇ ਨਾਲ ਗੱਲਬਾਤ ਦੇ ਵਿੱਚ ਇਹ ਕਿਹਾ ਕਿ ਤਾਂ ਹੀ ਕੋਈ ਦਿੱਕਤ ਆਉਣੀ ਸੀ ਜੇ ਇਹਨਾਂ ਦੇ ਉੱਤੇ ਕੇਸ ਕੋਈ ਸਾਬਤ ਹੁੰਦਾ। ਹਜੇ ਕੇਸ ਚੱਲਦਾ ਪਿਆ, ਅੰਡਰ ਟਰਾਇਲ ਆ, ਤਾਂ ਇਸੇ ਕਰਕੇ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਸੀ।
ਸਰ, ਇੱਕ ਸਾਡੇ ਕੋਲ
ਕੰਪਲੀਟ ਕਰਵਾ ਲਈ।
ਹਕੂਮਤ ਸਰਕਾਰ ਨੇ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਜੀਆਂ ਨੂੰ ਇਸ ਦੇਸ਼ ਤੋਂ ਨਕਾਰਦਿਆਂ ਹੋਇਆਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟ ਦਿੱਤਾ। ਅਸੀਂ ਜੇਕਰ ਆਪਣੀ ਹੋਂਦ ਨੂੰ ਨਹੀਂ ਬਚਾ ਸਕਦੇ ਤੇ ਸਾਡੇ ਉੱਪਰ ਲਾਹਨਤ ਹੈ। ਖਾਲਸਾ ਜੀ, ਆਪਣੇ ਖਾਲਸੇ ਪੰਥ ਨਾਲ ਜੁੜਦੇ ਹੋਏ, ਆਪਣੇ ਨੌਜਵਾਨਾਂ ਦੇ ਨਾਲ ਖੜਦੇ ਹੋਏ, ਅਸੀਂ ਨਿਹੰਗਾ ਸਿੰਘਾਂ ਦੀ ਛਾਉਣੀ ਵਿੱਚ ਪਹੁੰਚ ਕਰਕੇ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੇ ਸਤਿਕਾਰਯੋਗ ਮਾਤਾ ਜੀ ਤੇ ਪਿਤਾ ਜੀਆਂ ਦੇ ਨਾਲ ਖੜੀਏ ਅਤੇ ਦੱਬ ਕੇ ਹੰਭਲਾ ਮਾਰੀਏ, ਜਿਹਦੇ ਨਾਲ ਉਹਨਾਂ ਦੀ ਜਿੱਤ ਹੋ ਸਕੇ ਜੀ। ਵਾਹਿਗੁਰੂ ਜੀ ਕਾ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਲੋਕ ਸਭਾ ਸੀਟਾਂ ਦੇ ਵਿੱਚ ਖਡੂਰ ਲੋਕ ਸਭਾ ਸੀਟ ਤੇ ਕਾਫੀ ਜ਼ਿਆਦਾ ਲੋਕਾਂ ਦੀਆਂ ਨਜ਼ਰਾਂ ਹਨ, ਕਿਉਂਕਿ ਤੋਂ ਅਮ੍ਰਿਤਪਾਲ ਸਿੰਘ ਆਜ਼ਾਦ ਚੋਣਾਂ ਦੇ ਵਿੱਚ ਖੜੇ ਹੋਏ ਹਨ। ਉੱਥੇ ਹੀ ਉਹਨਾਂ ਦੇ ਵਕੀਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ ਕਿ ਉਹਨਾਂ ਨੂੰ 7 ਦਿਨ ਦੀ ਪਰੋਲ ਦਿੱਤੀ ਜਾਵੇ ਤਾਂ ਜੋ ਉਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਸਕਣ। ਪਰ ਉੱਥੇ ਹੀ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਕਿ ਉਹ ਜੇਲ੍ਹ ਦੇ ਵਿੱਚ ਹੀ ਉਹਨਾਂ ਨੂੰ ਸਾਰੀਆਂ ਸੁਵਿਧਾਵਾਂ ਮੁਹੱਈਆ ਕਰਵਾਉਣਗੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ, ਜਿਸ ਤੋਂ ਬਾਅਦ ਨਾਮਜ਼ਦਗੀ ਪੱਤਰ ਦਾਖਲ ਕਰਵਾ ਦਿੱਤੇ ਗਏ ਨੇ। ਤੇ ਦੋਸਤੋ, ਉੱਥੇ ਹੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪੋਸਟਰ ਪੰਜਾਬ ਪੁਲਿਸ ਵੱਲੋਂ ਉਤਾਰੇ ਜਾ ਰਹੇ ਹਨ, ਜਿਸ ਦੀ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਇਸ ਦੇ ਬਾਰੇ ਸਾਹਮਣੇ ਆਇਆ ਹੈ ਕਿ ਜੋ ਚੋਣ ਕਮਿਸ਼ਨ ਹੈ ਉਸ ਦੀਆਂ ਹਦਾਇਤਾਂ ਹਨ, ਜਿਸ ਦੇ ਕਰਕੇ ਪੋਸਟਰ ਉਤਾਰੇ ਗਏ ਹਨ। ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਉੱਥੇ ਹੀ ਵਿਰਸਾ ਸਿੰਘ ਵਲਟੋਹਾ ਦੀਆਂ ਵੀ ਕੁਝ ਵੀਡੀਓਜ਼ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਧਰਮ ਦੇ ਜੈਕਾਰੇ ਲਗਾਏ ਜਾ ਰਹੇ ਨੇ, ਜਿਸ ਤੇ ਕਿ ਕੁਝ ਲੋਕਾਂ ਦਾ ਵਿਰੋਧ ਸਾਹਮਣੇ ਆਇਆ ਹੈ ਕਿ ਇਹ ਆਪਣੇ ਆਪ ਨੂੰ ਪੰਥਕ ਦੱਸ ਰਹੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਪੂਰੀ ਵੀਡੀਓ ਦੇਖਣ ਤੋਂ ਬਾਅਦ ਦੱਸਣਾ। ਤੇ ਨਵੇਂ ਦੋਸਤ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖ ਕੇ ਲਾਈਕ ਸ਼ੇਅਰ ਜਰੂਰ ਕਰ ਦੇਣਾ। ਉਹ ਦੇਖੋ ਇਹ ਪੂਰੀ ਵੀਡੀਓ, ਦੇਖੋ ਕੀ ਰੁਝਾਨ ਹਨ ਖਡੂਰ ਲੋਕ ਸਭਾ ਸੀਟ ਤੇ।
ਅਮ੍ਰਿਤਪਾਲ ਨੇ ਖਡੂਰ ਸਾਹਿਬ ਦੀ ਸੀਟ ਵਾਸਤੇ ਆਪਣੇ ਪੇਪਰ ਭਰ ਦਿੱਤੇ ਨੇ ਆਫੀਸ਼ੀਅਲੀ ਜੇਲ੍ਹ ਦੇ ਵਿੱਚੋਂ ਹੀ। ਜਿਹੜੀ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਹੈ, ਉੱਤੇ ਸਾਰੀ ਡਿਟੇਲ ਤੁਹਾਨੂੰ ਦਿਖ ਪੈਣੀ ਆ।
ਜਿਹੜੇ ਇਹਨਾਂ ਦੇ ਵਕੀਲ ਸੀ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਕਿ ਇਹਨਾਂ ਨੂੰ ਰਿਹਾਈ ਦਿੱਤੀ ਜਾਵੇ 7 ਦਿਨਾਂ ਵਾਸਤੇ ਤਾਂ ਕਿ ਆਪ ਪੇਪਰ ਭਰ ਸਕਣ, ਤੇ ਪੰਜਾਬ ਦੀ ਜਿਹੜੀ ਸਰਕਾਰ ਹੈ ਉਹਨਾਂ ਜਵਾਬ ਇਹ ਦਿੱਤਾ ਕਿ ਅਸੀਂ ਸਾਰਾ ਕੁਝ ਜੇਲ੍ਹ ਦੇ ਵਿੱਚ ਹੀ ਮੁਹੱਈਆ ਕਰਵਾਵਾਂਗੇ। ਤੇ ਜਿਸ ਤੋਂ ਬਾਅਦ ਕਿ ਕੋਰਟ ਨੇ ਉਹ ਜਿਹੜੀ ਅਰਜ਼ੀ ਪਾਈ ਸੀ ਉਹ ਖਾਰਜ ਕਰਤੀ ਹੈ। ਤੇ ਹੁਣ ਜਿਹੜਾ ਅਸਾਮ ਦੀ ਜੇਲ੍ਹ ਦਾ ਨਾ ਸੁਪਰਅਟੈਂਡੈਂਟ ਹੈ, ਉਹਨੇ ਸਾਰਾ ਪੇਪਰ ਵਰਕ ਕਰਵਾਇਆ, ਉੱਥੋਂ ਦੀ ਫੋਟੋ ਖਿੱਚੀ ਆ, ਬੈਂਕ ਖੁਲਵਾਇਆ, ਖਾਤਾ ਖੁਲਵਾਇਆ।
ਵਕੀਲ ਵੱਲੋਂ ਮੰਗੀ ਗਈ ਪੈਰੋਲ ਨੂੰ ਨਾਮਨਜ਼ੂਰੀ ਦਿੱਤੀ ਗਈ, ਪਰ ਜੇਲ੍ਹ ਤੋਂ ਹੀ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਮੰਗ ਨੂੰ ਮਨਜ਼ੂਰ।
ਜਿਹੜੇ ਵਕੀਲ ਨੇ ਉਹਨਾਂ BBC ਦੇ ਨਾਲ ਗੱਲਬਾਤ ਦੇ ਵਿੱਚ ਇਹ ਕਿਹਾ ਹੈ ਕਿ ਤਾਂ ਹੀ ਕੋਈ ਦਿੱਕਤ ਆਉਣੀ ਸੀ ਜੇ ਇਹਨਾਂ ਦੇ ਉੱਤੇ ਕੇਸ ਕੋਈ ਸਾਬਤ ਹੁੰਦਾ। ਹਜੇ ਕੇਸ ਚੱਲਦਾ ਪਿਆ, ਅੰਡਰ ਟਰਾਇਲ ਆ, ਤਾਂ ਇਸੇ ਕਰਕੇ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਸੀ।
ਹਕੂਮਤ ਸਰਕਾਰ ਨੇ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਜੀਆਂ ਨੂੰ ਇਸ ਦੇਸ਼ ਤੋਂ ਨਕਾਰਦਿਆਂ ਹੋਇਆਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟ ਦਿੱਤਾ। ਅਸੀਂ ਜੇਕਰ ਆਪਣੀ ਹੋਂਦ ਨੂੰ ਨਹੀਂ ਬਚਾ ਸਕਦੇ ਤੇ ਸਾਡੇ ਉੱਪਰ ਲਾਹਨਤ ਹੈ। ਖਾਲਸਾ ਜੀ, ਆਪਣੇ ਖਾਲਸੇ ਪੰਥ ਨਾਲ ਜੁੜਦੇ ਹੋਏ, ਆਪਣੇ ਨੌਜਵਾਨਾਂ ਦੇ ਨਾਲ ਖੜਦੇ ਹੋਏ, ਅਸੀਂ ਨਿਹੰਗਾ ਸਿੰਘਾਂ ਦੀ ਛਾਉਣੀ ਵਿੱਚ ਪਹੁੰਚ ਕਰਕੇ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੇ ਸਤਿਕਾਰਯੋਗ ਮਾਤਾ ਜੀ ਤੇ ਪਿਤਾ ਜੀਆਂ ਦੇ ਨਾਲ ਖੜੀਏ ਅਤੇ ਦੱਬ ਕੇ ਹੰਭਲਾ ਮਾਰੀਏ, ਜਿਹਦੇ ਨਾਲ ਉਹਨਾਂ ਦੀ ਜਿੱਤ ਹੋ ਸਕੇ ਜੀ। ਵਾਹਿਗੁਰੂ ਜੀ ਕਾ।
ਹਾਂ, ਚਲੋ ਤੁਸੀਂ ਗੱਲ ਕਰੋ।
2005 ਤੋਂ ਮਨਰੇਗਾ ਸ਼ੁਰੂ ਹੋਈ ਜੀ, ਨਹੀਂ ਕਰਾਇਆ ਕੰਮ, ਨਹੀਂ ਕਰਾਇਆ ਜੀ ਉਹਨਾਂ ਨੇ।
ਬਿਲਕੁਲ ਹਾਂਜੀ ਜੀ, ਹਾਂਜੀ।
ਉਹ ਤਾਂ ਹੀ ਲਾ ਕੇ ਪਾਸੇ ਮਾਰੇ, ਤੁਹਾਨੂੰ 92 ਨੂੰ ਭੇਜਿਆ ਸੀ, ਭੇਜਿਆ।
ਫੇਰ ਕਰਾਤਾ ਸੀ, ਅਸੀਂ ਕਰਾਤਾ ਫਿਰ।
ਸਾਡਾ ਪਰਿਵਾਰ ਜੀ ਕੱਟੜ ਅਕਾਲੀ ਆ ਜਾਂ ਅਕਾਲੀ ਕੁੱਤਾ ਖੜਾ ਕਰ ਦੂੰਗੇ ਨਾ ਅਸੀਂ, ਕੁੱਤੇ ਨੂੰ ਵੋਟ ਪਾਣੀ, ਪਰ ਪਿਛਲੇ ਚੋਣਾਂ ਤੁਹਾਨੂੰ ਵੋਟਾਂ ਪਾਈਆਂ, ਇੱਥੇ ਤੁਹਾਨੂੰ ਮੈਂ ਮਿਲਿਆ।
ਫਿਰ ਤੁਸੀਂ ਕੀ ਚਾਹਦੇ, ਕੰਮ ਨਹੀਂ ਹੋਣਾ ਚਾਹੀਦਾ ਸੀਗਾ?
ਨਹੀਂ ਹੋਇਆ ਜੀ, ਨਹੀਂ ਹੋਇਆ।
ਆ ਹੋਇਆ ਤਾਂ ਸਾਰਾ ਪਿੰਡ ਖੜਾ ਹੈ, ਦੱਸੋ।
ਪਿੰਡ ਦੀ ਪੰਚਾਇਤ ਨੂੰ ਪੁੱਛੋ, ਕੋਈ ਗ੍ਰਾਂਟ ਆਈ ਤੁਹਾਡੇ ਥਰੂ?
ਉਹ ਤੁਸੀਂ ਆ ਜਿਹੜਾ ਬਣਿਆ ਸਟੇਡੀਅਮ, ਇਹ ਕਿਹਦੇ ਥਰੂ ਬਣਿਆ, ਬੋਲੋ।
ਪੁੱਛੋ ਜੀ, ਪੁੱਛੋ ਪਿੰਡ ਦੀ ਲਾ ਲਓ ਪੰਚਾਇਤ।
ਯਾਰ ਜਿਨ੍ਹਾਂ ਨੇ ਬਣਾਇਆ ਖੜੇ ਆ, ਬੁਲਾਓ ਪੰਚਾਇਤ ਨੂੰ।
ਨਹੀਂ।
ਏਦਾਂ ਕਰੋ, ਚਲੋ ਏਦਾਂ ਕਰੋ ਮੇਰੀ, ਚਲੋ ਠੀਕ ਹੈ, ਚਲ ਤੁਹਾਡੀ ਗੱਲ ਮੰਨ ਲਈ, ਤੁਹਾਡੀ ਗੱਲ ਮੰਨ ਲਈ, ਤੁਹਾਡੀ ਗੱਲ ਮੰਨ ਲਈ। ਤੁਸੀਂ ਕਹਿੰਦੇ ਪੰਚਾਇਤ ਨੂੰ ਪੁੱਛੋ। ਇੱਕ ਮਿੰਟ ਜੀ, ਉਹ ਭਾਈ ਸਾਹਿਬ ਬਸ ਕਰੋ, ਤੁਸੀਂ ਇਕੱਲੇ ਨਹੀਂ ਹੈਗੇ, ਬੁਲਾ ਨਹੀਂ ਹੋਦੀ ਹੈਗੀ। ਲਿਆਓ ਪੰਚਾਇਤ ਨੂੰ ਪੁੱਛੀਏ। ਇੱਕ ਮਿੰਟ ਜੀ, ਇੱਕ ਮਿੰਟ।
ਖੜੀ ਪੰਚਾਇਤ ਜੀ।
ਲਿਆ, ਕੌਣ ਹੈ ਸਰਪੰਚ, ਕੌਣ ਹੈ?
ਮੇਰੇ ਘਰ ਦੇ ਕੈਨੇਡਾ ਗਏ ਵੇ ਆ।
ਤੇ ਸਰਪੰਚ ਨੂੰ ਲਿਆਓ, ਪੁੱਛ ਲੈਂਦੇ ਆ ਵੀ ਕਿਹਨੇ ਬਣਾਇਆ। ਸਰਪੰਚ ਨੂੰ ਐ ਕਰੋ, ਇੱਕ ਮਿੰਟ, ਉਹ ਯਾਰ ਇੱਕ ਮਿੰਟ, ਤੁਸੀਂ ਸਰਪੰਚ ਹੈ? Who are you? ਤੁਸੀਂ ਸਰਪੰਚ ਹੈ? ਪਾਸੇ ਚੱਲੋ ਹੁਣ। ਆਹ ਗੁਰਦੁਆਰਾ ਸਾਹਿਬ ਹੈ, ਇੱਥੇ ਸਰਪੰਚ ਨੂੰ ਖੜਾਓ ਕਸਮ ਲਿਆ ਕੇ ਵੀ ਸਟੇਡੀਅਮ ਕਿਹਨੇ ਬਣਾਇਆ। ਨਹੀਂ ਮੈਂ ਸੁਣਦਾ। ਲਿਆਓ ਸਰਪੰਚ ਨੂੰ, ਲਿਆਓ ਸਰਪੰਚ ਨੂੰ, ਲਿਆਓ ਸਰਪੰਚ ਨੂੰ, ਸਰਪੰਚ ਨੂੰ ਖੜਾਓ ਕਸਮ, ਗੁਰਦੁਆਰਾ ਸਾਹਿਬ ਲਿਆਓ।
ਤੁਸੀਂ ਦੱਸ ਦਿਓ ਜੀ, ਦਿੱਤੀ ਆ।
ਮੈਂ ਕਹਿੰਦਾ, ਮੈਂ ਤਾਂ ਖਾ ਰਿਹਾ ਕਸਮ, ਮੈਂ ਸਟੇਡੀਅਮ ਬਣਾਇਆ।
ਕਿਹੜਾ ਕੰਮ ਹੋਇਆ ਜੀ ਉਹ ਗ੍ਰਾਂਟ ਨਾਲ? ਅਗਰ ਗ੍ਰਾਂਟ ਨਾਲ ਨਹੀਂ ਕੰਮ ਹੋਇਆ, ਤੁਸੀਂ ਸਰਪੰਚ ਤੇ ਕਾਰਵਾਈ ਕਿਉਂ ਨਹੀਂ ਕੀਤੀ ਜੀ ਫਿਰ?
ਕਾਹਦੀ ਕਾਰਵਾਈ ਕਰਦੀ ਸਰਪੰਚ ਤੇ?
ਵੀ ਕੰਮ ਨਹੀਂ ਹੋਇਆ ਜੀ, ਸਾਨੂੰ ਤਾਂ ਦਿਖਦਾ ਨਹੀਂ ਪਿੰਡ 'ਚ ਕੋਈ ਕੰਮ।
ਆਹ ਕੋਈ ਮਤਲਬ ਬਣਦਾ ਕੰਮ ਦਾ? ਕੰਮ ਹੋਇਆ ਆ। ਤੁਸੀਂ ਦੱਸ ਦਿਓ ਪਿੰਡਾਂ ਦੇ ਸਟੇਡੀਅਮ ਬਣੇ ਕਿ ਨਹੀਂ?
ਬਾਹਰ ਤੋਂ ਆਏ ਹੋ ਜੀ?
ਹਾਂਜੀ।
ਅੱਛਾ, ਕਿਹੜੀ ਜਗ੍ਹਾ ਤੋਂ? ਅੱਛਾ, ਹਾਂਗਕਾਂਗ ਤੋਂ ਆਏ ਹੋ, ਠੀਕ ਹੈ ਜੀ।
ਹੁਣ ਜਦੋਂ ਪਰਨਾ ਬੰਨ੍ਹ ਲਿਆ, ਫਿਰ ਤੇ ਮੇਰੀਆਂ ਚਾਂਗਰਾਂ ਨਿਕਲ ਗਈਆਂ, ਨਾ ਸਿਰਕਟ ਤੇ ਨਾ ਹੀ ਪਊਆ।
ਹੂੰ।
ਚਲੋ।
ਤੇ ਜੇ ਮੈਂ ਨੀ ਵੀ ਸਾਫੇ ਚ ਇੰਨੀ ਸ਼ਕਤੀ ਆ ਤੇ ਬਾਜਾਂ ਵਾਲੇ ਦੇ ਅੰਮ੍ਰਿਤ ਚ ਕਿੰਨੀ ਸ਼ਕਤੀ ਹੋਊ, ਕੀ ਇਹ ਇੱਥੇ ਦੇਖ ਕੇ ਕੀ ਪਤਾ ਇਹਨਾਂ ਮੇਰੇ ਪੁੱਤਾਂ ਵਰਗਾ ਹੀ ਬਣ ਜੇ।
ਬਿਲਕੁਲ ਜੀ।
20-20 ਬੰਦੇ ਰੋਜ਼ ਇਹਦੇ ਥੱਲੇ ਕੰਮ ਕਰਦੇ, ਉਹਨਾਂ ਟੂਰਿਸਟਾਂ ਜਾ ਕੇ ਆਪਦੇ ਘਰ ਬਣਾ ਲਏ, ਪਰਿਵਾਰ ਪਾਲ ਲਏ, ਪਿੱਛੇ ਜਾਇਦਾਦਾਂ ਬਣਾ ਕੇ ਘਰਾਂ ਨੂੰ 5-5 6-6 ਸਾਲ ਲਾ ਕੇ ਇਹ ਪਰਮਾਨੈਂਟ ਹੀ ਆਏ ਖਾਲੀ ਹੱਥੀਂ, ਕਿਉਂਕਿ ਨਸ਼ੇ ਦਾ ਕਰਕੇ। ਇਹ ਭਾਈ ਅੰਮ੍ਰਿਤਪਾਲ ਚੜ੍ਹਦੀ ਕਲਾ 'ਚ ਰਵੇ ਤੇ ਸਾਡੇ ਸਾਰਿਆਂ ਦੇ ਪੁੱਤ ਠੀਕ ਹੋ ਜਾਣ।
ਮਾਤਾ ਜੀ ਬਜ਼ੁਰਗ ਨੇ ਕਾਫੀ, ਔਰ ਤੁਸੀਂ ਦੇਖੋ ਵੀ ਲਾਠੀ ਦੇ ਸਹਾਰੇ ਆਏ ਨੇ, ਅੱਖਾਂ ਦੇ ਵਿੱਚ ਹੰਝੂ ਨੇ। ਇਹੋ ਜਿਹੀਆਂ ਬਹੁਤ ਸਾਰੀਆਂ ਮਾਵਾਂ ਨੇ।
ਸਾਨੂੰ ਗਰੀਬਾਂ ਨੂੰ ਭਾਜੀ, ਭਾਜੀ ਮੇਰੇ ਕੋਲ ਆਇਆ ਨਹੀਂ ਜਾਣਾ ਵੇਲੋ ਸਰਦਾਰ ਜੀ, ਬਚਾ ਲਓ, ਬੜੇ ਮੈਂ ਘੱਟ ਗਰੀਬ ਭਾਜੀ, ਨਸ਼ਿਆਂ ਦੀ ਜ਼ਿੰਦਗੀ ਰੋਲੀ ਸਾਡੀ ਭਾਜੀ।
ਤੋਂ ਪਹਿਲਾਂ ਅੱਜ ਦੇ ਇਸ ਪਵਿੱਤਰ ਦਿਨ ਦੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਵੱਡੇ ਦਿਨ ਦੀਆਂ ਕ੍ਰਿਸਮਸ ਦੀਆਂ ਸਮੁੱਚੀ ਕਲੀਸਿਆ ਨੂੰ ਵਧਾਈਆਂ ਦੇਣ। ਆਓ ਸਭ ਤੋਂ ਪਹਿਲਾਂ ਉਸ ਖੁਦਾਵੰਦ ਪਰਮੇਸ਼ਰ ਦਾ ਨਾਅਰਾ ਬੁਲੰਦ ਕਰੀਏ, ਹਾਲੇਲੂਇਆ। ਅੱਜ ਸਮੁੱਚੀ ਦੁਨੀਆ ਦੇ ਅੰਦਰ।
ਹੱਲ ਕਰਾਂਗੇ, ਬਣ ਲੈਣ ਦੋ mp, ਫਿਰ ਤੁਹਾਡਾ ਵੀ ਹੱਲ ਕਰਾਂਗੇ ਸਾਰਿਆਂ ਦਾ।
ਸਾਨੂੰ ਬੜੀ ਖੁਸ਼ੀ ਹੈਗੀ ਮਾਤਾ ਜੀ।
ਹਾਂਜੀ, ਸਾਰਿਆਂ ਦਾ ਸੁਣੂਗਾ, ਸਾਰਿਆਂ ਦੇ ਮਸਲੇ ਹੱਲ ਹੋਣਗੇ। ਹਾਂਜੀ ਹਾਂਜੀ, ਨਹੀਂ ਨਹੀਂ, ਸਭ ਦਾ ਹੀ ਹੋਊਗਾ।
ਜਿਹੜਾ ਮਰਜ਼ੀ ਆ ਸਕਦਾ। ਔਰ ਵਿਰਸਾ ਸਿੰਘ ਵਲਟੋਹੇ ਨੂੰ ਆਪਦਾ ਚੇਤਾ ਭੁੱਲ ਗਿਆ। ਅੱਜ ਵੀ ਲੋਕ ਯਾਦ ਕਰਦੇ ਨੇ, ਮੈਂ ਸ਼੍ਰੀ ਤਰਨਤਾਰਨ ਸਾਹਿਬ ਤੋਂ ਆਇਆ, ਅੱਜ ਵੀ ਲੋਕ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਜੀ ਇਹਦਾ ਕੰਮ ਲੁੱਟਾਂ ਖੋਹਾਂ ਕਰਨਾ ਸੀ। ਇਹ ਲੋਕਾਂ ਦੇ ਇੱਥੋਂ ਤੱਕ ਕਿ ਇਹ ਗੁੱਟ ਵੱਢ ਵੱਢ ਕੇ ਕੜੇ ਲਾਉਂਦਾ ਰਿਹਾ। ਔਰ ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਪਿਛੋਕੜ ਆ, ਮੈਂ ਕਹਿੰਦਾ ਵਿਰਸਾ ਸਿੰਘ ਵਲਟੋਹਾ ਕੋਲ ਕਿਹੜਾ ਅਲਾਦੀਨ ਦਾ ਚਿਰਾਗ ਆ ਗਿਆ ਕਿ ਦਿਨਾਂ ਦੇ ਵਿੱਚ ਅਮੀਰ ਹੋ ਗਿਆ। ਵਿਰਸਾ ਸਿੰਘ ਵਲਟੋਹਾ ਦੇ ਜਿਹੜੇ ਭਰਾ ਨੇ, ਤੁਸੀਂ ਉਹਨਾਂ ਦਾ ਰਿਕਾਰਡ ਵੇਖੋ ਕਿ ਉਹਨਾਂ ਕੋਲ ਕਿੰਨੀ ਜ਼ਮੀਨ ਹੈ। ਉਹ ਤਾਂ ਵਿਚਾਰੇ ਅੱਜ ਵੀ ਜਿਹੜੇ, ਜਿਵੇਂ ਪਿਤਾ ਜੀ ਮੇਰੇ ਡਿਬੇਟ 'ਚ ਕਹਿੰਦੇ ਹੁੰਦੇ ਸੀ ਕਿ ਉਹ ਤਾਂ ਅੱਜ ਵੀ ਵਿਚਾਰੇ ਖੋਤੀਆਂ ਦੇ ਪੱਠੇ ਲਿਆਉਂਦੇ ਆ। ਤੇ ਵਿਰਸਾ ਸਿੰਘ ਵਲਟੋਹਾ ਦੇ ਘਰੇ ਕੋਈ ਇਹੋ ਜਿਹੀ ਗੱਡੀ ਨਹੀਂ ਜਿਹੜੀ ਨਾ ਹੋਵੇ। ਨਾਲੇ ਉਹ ਵਿਰਸਾ ਸਿੰਘ ਵਲਟੋਹਾ ਮੇਰੇ ਤੇ ਉਂਗਲ ਚੱਕੂਗਾ, ਜਿਹੜਾ ਵਿਰਸਾ ਸਿੰਘ ਵਲਟੋਹਾ ਆਪ ਖੁਦ ਕਹਿੰਦਾ ਰਿਹਾ ਕਿ ਮੈਂ ਅੱਤਵਾਦੀ ਹਾਂ, ਜਿਹਨੇ ਵਿਧਾਨ ਸਭਾ 'ਚ ਕਿਹਾ ਅੱਤਵਾਦੀ ਹਾਂ, ਅੱਤਵਾਦੀ ਰਹਾਂਗਾ।
ਪਿੰਡ ਨਗਲੀ ਵਿਖੇ ਭਾਈ ਅਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ ਸੰਗਤਾਂ ਪਹੁੰਚੀਆਂ। ਬਹੁਤ ਵੱਡਾ ਠਾਠਾ ਮਾਰਦਾ ਇਕੱਠ ਤੁਸੀਂ ਵੇਖ ਸਕਦੇ ਜੇ।
ਮਾਤਾ ਜੀ ਖਾਲੜਾ, ਬਾਪੂ ਜੀ, ਮਾਤਾ ਜੀ।
ਹਰਿੰਦਰ ਚਾਬੀ ਦੇ ਗੱਡੀ ਨੂੰ।
ਵਾਹਿਗੁਰੂ ਸੁਣ ਲਓ।
ਵੋਟ ਪਾਉਣੀ ਆਪਾਂ ਬਾਈ, ਵੱਧ ਤੋਂ ਵੱਧ ਜ਼ੋਰ ਲਾਵਾਂਗੇ ਜਿੰਨਾ ਵੀ ਲੱਗਾ, ਜਿੱਥੋਂ ਤੱਕ ਰਿਸ਼ਤੇਦਾਰ ਹੋਏ, ਆਪਾਂ ਮੁੱਖ ਨਹੀਂ ਮੋੜਦੇ ਗੁਰੂ ਤੋਂ।
ਚੜ੍ਹਦੀ ਕਲਾ।
ਪਿੰਡ ਕਿਹੜਾ ਤੁਹਾਡਾ ਪਿੰਡ?
ਪਿੰਡ ਇਹੋ ਹੀ ਆਪਣਾ ਵਾਲਾ ਹੀ ਆ ਜੀ, ਪੰਗਾ ਆਵੇ ਸਾਰੇ ਆਪਣੇ
ਬਾਰਡਰ ਕੰਢਾ ਹੈ, ਬਾਰਡਰ ਦਾ ਕੰਢਾ ਹੀ ਆ।
ਸਾਰਾ ਪਿੰਡ ਇੱਕ ਬੰਨੇ ਆ।
ਹਾਂਜੀ।
ਮੈਂ ਬਾਰਡਰ ਦਾ ਕੰਢਾ ਹੈ, ਬਾਰਡਰ ਦਾ ਕੰਢਾ ਹੀ ਆ।
ਕੋਈ ਪਾਰਟੀ ਨਹੀਂ, ਜਿਹੜਾ ਮਰਜ਼ੀ ਆਵੇ, ਆਪਾਂ ਇਹਨੂੰ ਵੋਟ ਪਾਉਣੀ।
ਮੈਂ ਆਖਰੀ ਪਿੰਡ ਵਾ ਇਹ।
ਹਾਂਜੀ।
ਇਹ ਆਖਰੀ ਪਿੰਡ ਬਾਰਡਰ ਦਾ।
ਬਾਰਡਰ ਤੇ ਅੱਗੇ ਪਿੰਡ ਹੈਗੇ।
ਇਹਨੂੰ ਨਹੀਂ ਪਾਉਣੀ, ਆਪਾਂ ਆਪਣੇ ਆਪ ਨੂੰ ਵੋਟ ਪਾਉਣੀ ਆ।
ਹਾਂਜੀ, ਕੋਈ
ਆਪਣੇ ਆਪ ਨੂੰ।